ਉਹ ਰਾਜੂ, ਆ ਕਿਵੇਂ ਆ? ਆ ਕਿਵੇਂ ਬੈਠ ਗਈ ਆ? ਪਤਾ ਨਹੀਂ ਕੀ ਹੈ। ਇਹ ਲਫਾਫੇ
ਲੱਕੀ ਦੁਕਾਨ ਤੋਂ ਅੰਦਰ ਖਾ ਦੇ ਜਾ ਕੇ।
ਫੇਸਬੁੱਕ ਹੀ ਚੱਲਦੀ ਹੈ। ਹਾਂ ਚੱਲਦਾ। ਮੈਂ ਉਧਰ ਦੀ ਮੈਂ ਵੀਡੀਓ ਬਣਾਉਣੀ ਯਾਰ, ਉਹਨਾਂ ਦੇ ਚੱਲੀ ਜਾਂਦੇ।
ਚੱਲੀਏ ਚੱਲੀਏ। ਸੋ ਅਸੀਂ ਆਪਣਾ ਮੋਬਾਈਲ ਚਲਾਈ ਜਾਂਦਾ, ਮੋਬਾਈਲ ਤੇ ਜਾਂਦਾ ਤੂੰ ਚਲਾਈ ਵਾਲੇ ਫੇਸਬੁੱਕ ਤੇ ਮੁੰਡਾ ਆ ਲਾਈਵ ਜਲਦੀ ਚਲਾ। ਆਹੋ ਪਾਪਾ ਜੀ।
ਹਜੇ ਜਾਣਾ ਤਾਂ ਨਹੀਂਗਾ?
ਜਾਣਾ ਹੀ ਆ।
ਉਹੀ ਪ੍ਰਸ਼ਾਦ ਵਾਲਾ ਹੀ ਆ। ਲਾਈਟ ਲਵਾ ਪਹਿਲਾਂ ਯਾਰ, ਕਰੰਟ ਆ, ਕਰੰਟ ਕਰੰਟ ਨਾ ਆ ਜੇ। ਲਾਈਟ ਲਵਾਓ ਯਾਰ ਪਹਿਲਾਂ।
ਲਾਈਟ ਉਹਨੂੰ ਕਹਾਂ ਮਗਰ ਫੋਨ ਆਉਣੀਗਾ ਕਹਦੇ ਬਾਜ ਦੇ।
ਨੀਚੇ ਉਹਨਾਂ ਕਾ ਲਾਈਟ ਬੰਦ ਕਰ ਯਾਰ, ਤੇ ਕਰੰਟ ਕਰੰਟ ਨਾ ਆ ਜੇ। ਪਲੱਗ ਉਵੇਂ ਹੀ ਪਿਆ ਇੱਥੇ ਆ, ਬੰਦ ਕਰਾਂ ਲੋੜ ਤਾਂ ਨਹੀਂ ਇਹਦੀ। ਇਹ ਕੀ ਆ? ਇਹ ਚੜਾ ਦੇ।
ਔਰ ਐਨਆਰਆਈ ਵੀਰਾਂ ਦੇ ਸਾਰੇ ਬਾਜ਼ਾਰ ਵਾਸੀਆਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮਾਤਾ ਚਿੰਤਪੁਰਨੀ ਜੋਤ ਦਾ ਥਾਂ ਦਾ ਸਵਾਗਤ ਕੀਤਾ ਤੇ ਨਾਲੇ ਉਹਨਾਂ ਨੇ ਮਹਾਮਾਈ ਦੀ ਜੋਤ ਵਾਸਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ, ਭੰਡਾਰੇ ਲਾਏ। ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮਾਤਾ ਚਿੰਤਪੁਰਨੀ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਨਾਲ ਰੱਖੇ, ਉਹਨਾਂ ਦੇ ਮਿਹਰ ਪੱਤ ਰੱਖੇ, ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰੇ। ਜਿਨ੍ਹਾਂ ਨੇ ਮਹਾਮਾਈ ਦੀ ਜੋਤ ਦਾ ਥਾਂ ਥਾਂ ਸਵਾਗਤ ਕੀਤਾ ਪੂਰੇ ਨਗਰ ਵਿੱਚ ਔਰ ਥਾਂ ਥਾਂ ਭੰਡਾਰੇ ਮਹਾਮਾਈ ਦੇ ਜੋਤ ਵਾਸਤੇ ਲਾਏ, ਸਾਰਿਆਂ ਨੂੰ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ। ਬੋਲੋ ਚਿੰਤਪੁਰਨੀ ਦਰਬਾਰ ਕੀ।
ਜੈ ਮਾਤਾ ਦੀ। ਬਹੁਤ ਬਹੁਤ ਧੰਨਵਾਦ, ਸਾਡੇ ਲੱਕੀ ਪ੍ਰਧਾਨ ਜੀ ਨੇ ਪਹਿਲਾਂ ਹੀ ਕਰ ਦਿੱਤਾ ਤੇ ਮੈਂ ਵੀ ਦੁਬਾਰਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ ਔਰ ਪੂਰਾ ਸਾਡਾ ਸਾਥ ਦਿੱਤਾ ਹੈ। ਮਹਾਮਾਈ ਇਹਨਾਂ ਦੇ ਆਸ਼ੀਰਵਾਦ ਬਣਾਈ ਰੱਖੇ, ਹਮੇਸ਼ਾ ਇਹਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੇ। ਮਹਾਮਾਈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਸਾਰੇ ਪਰਿਵਾਰ ਨੂੰ, ਜਿੰਨਾ ਵੀ ਫੈਮਿਲੀ ਨੇ ਸਾਡੇ ਨਾਲ ਸਾਥ ਦਿੱਤਾ, ਮਹਾਮਾਈ ਉਹਨਾਂ ਨੂੰ ਤਰੱਕੀਆਂ ਬਖਸ਼ੇ। ਸਾਰਾ ਸ਼ੇਰਾਂ ਵਾਲੀ ਦਾ ਬੋਲ
ਬੋਲੋ ਚਿੰਤਪੁਰਨੀ ਦਰਬਾਰ ਕੀ
ਨਾ ਮੈਂ ਯਾਰ ਕੋਈ ਗੱਲ ਨਹੀਂ।
ਕਿਰਪਾ ਜੋਤ ਲੈ ਕੇ ਚੱਲਦੇ ਆ।
ਜੋਤ ਲੈ ਕੇ ਆਓ।
ਮਾਤਾ ਰਾਣੀ ਦੀ ਬੜੇ ਪਾਰ ਕਿਰਪਾ ਰਹੀ ਅੱਜ ਪੂਰੇ ਨਗਰ ਦੇ ਵਿੱਚ। ਸਾਰੀਆਂ ਸੰਗਤਾਂ ਵਧਾਈ ਦੀਆਂ ਪਾਤਰ ਆ। ਜਿੰਨੇ ਤੁਸੀਂ ਭਾਈ ਕਰਕੇ ਹੋ, ਬਾਈ ਮਾਮ ਜੀ, ਬਾਈ ਜੱਗਪਾਲ ਜੀ, ਬਾਈ ਨਿੰਦਰ ਜੀ, ਮੁਕੇਸ਼ ਜੀ ਔਰ ਪੂਰੇ ਬਾਜ਼ਾਰ ਨਿਵਾਸੀ ਅੱਜ ਜਿਹੜੇ ਆ ਵਧਾਈ ਦੇ ਪਾਤਰ ਆ। ਸਾਰਾ ਨਗਰ ਵਧਾਈ ਦਾ ਪਾਤਰ ਆ। ਕਿਉਂਕਿ ਥਾਂ ਥਾਂ ਤੇ ਜੋਤ ਦਾ ਜਿੰਨਾ ਸਵਾਗਤ ਕੀਤਾ ਉਹਨਾਂ ਨੇ, ਸਾਰੇ ਨਗਰ ਨੇ। ਮੈਂ ਕਹਿੰਦਾ ਵੀ ਕੋਈ ਸ਼ਬਦ ਹੀ ਨਹੀਂ ਕੋਈ ਧੰਨਵਾਦ ਕਰੀਏ ਉਹਨਾਂ ਦਾ, ਜਿੰਨਾ ਜ਼ੋਰ ਦੀ ਉਹਨਾਂ ਨੇ ਸਵਾਗਤ ਕੀਤਾ। ਤੇ ਬਾਜ਼ਾਰ ਵਾਲਿਆਂ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਥਾਂ ਥਾਂ ਤੇ। ਮਾਤਾ ਰਾਣੀ ਸਭ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੇ ਤੇ ਮਹਾਮਾਈ ਦੀ ਕਿਰਪਾ ਸਾਰੇ ਨਗਰ ਦੇ, ਆਪਣੇ ਸਾਰਿਆਂ ਦੇ ਇਸੇ ਤਰ੍ਹਾਂ ਉਹ ਮਹਾਮਾਈ ਆਸ਼ੀਰਵਾਦ ਸਾਰਾ ਬਣਿਆ ਰਹੇ। ਬੋਲੋ ਚਿੰਤਪੁਰਨੀ ਦਰਬਾਰ ਕੀ। ਹਾਂਜੀ ਹਾਂਜੀ, ਢੋਲ ਵਾਲੇ ਜਾਣਦੇ ਤੇ ਮਗਰ ਖੜੇ ਨਾ ਹੋ। ਕਿੱਥੇ ਗਏ? ਧਰਮਸ਼ਾਲਾ ਚ। ਅੱਛਾ, ਆਪਾਂ ਦੋ ਮੁੰਡੇ ਲਾ ਲਈਏ। ਇਹ ਨਾ ਮੈਂ ਤੂੰ ਨੱਚੇ ਨਹੀਂ ਹੋਣਾ ਲੱਗਾ, ਮੈਂ ਤੂੰ ਨੱਚਿਆ ਕਰ ਨਾ ਰਾਜੂ ਨਹੀਂ ਨੱਚਿਆ ਨਾ ਰਾਜੂ ਨੂੰ ਪ੍ਰਧਾਨ ਨੱਚਿਆ ਤੇ ਆਪਾਂ ਇੰਜ ਲਾ ਲੈਂਦੇ ਕੰਮ, ਇੰਜ ਲਾ ਕੇ ਚਲੋ ਦੋ ਮਿੰਟ ਐਂ ਲਾ ਲੈਂਦੇ, ਪਕੜ ਜਾ ਦੋ ਮਿੰਟ। ਹੋ ਬਾਰੀ ਬੰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਢੋਲਾ। ਉਹ ਸੋਨਾ ਦਾ ਸ਼ੇਰਾਂ ਵਾਲੀ ਦਾ, ਉਹ ਜਿੱਥੇ ਲੱਗਦਾ ਸੰਗਤ ਦਾ ਮੇਲਾ। ਉਹ ਸੋਨਾ ਦਾ ਸ਼ੇਰਾਂ ਵਾਲੀ ਦਾ, ਉਹ ਜਿੱਥੇ ਲੱਗਦਾ ਸੰਗਤ ਦਾ ਮੇਲਾ, ਉਹ ਸੋਨਾ ਦਾ ਸ਼ੇਰਾਂ ਵਾਲੀ ਦਾ। ਉਹ ਬਾਰੀ ਬੰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੀ ਥਾਲੀ। ਉੱਚੇ ਪਹਾੜਾਂ ਵਾਲੀਏ, ਤੂੰ ਸਾਰੇ ਜਗਤ ਦੀ ਵਾਲੀ, ਉੱਚੇ ਪਹਾੜਾਂ ਵਾਲੀਏ, ਤੂੰ ਸਾਰੇ ਜਗਤ ਦੀ ਵਾਲੀ, ਉੱਚੇ ਪਹਾੜਾਂ ਵਾਲੀਏ। ਕਲੀ ਰਿਹਾ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੇ ਛੈਣੇ। ਕੌਣ?
ਜਿਹੜੇ ਆ ਉਹ ਮੇਲੇ ਸਗਨਾਂ ਦੇ, ਇਹ ਮੇਲੇ ਖੁਸ਼ੀਆਂ ਦੇ, ਰੱਬ ਜੀ ਸਦਾ ਹੀ ਲੱਗਦੇ ਰਹਿਣ। ਉਹ ਮੇਲੇ ਖੁਸ਼ੀਆਂ ਦੇ, ਇਹ ਸਦਾ ਹੀ ਲੱਗਦੇ ਰਹਿਣ, ਉਹ ਮੇਲੇ ਖੁਸ਼ੀਆਂ ਦੇ। ਬੋਲੋ ਚਿੰਤਪੁਰਨੀ ਦਰਬਾਰ ਕੀ ਜੈ। ਉਹਨੂੰ ਬੋਲਣਾ ਭਾਈ ਅਰਬੀ।
ਜਿਹੜੀ ਅੱਗੇ ਕਰਾ ਦੋ, ਇੱਥੇ ਕਰ ਦੋ, ਬਾਂਹ ਕੱਟੀ ਜਾਂਦੀ ਆ। ਬਈ ਜੋਤ ਵਾਲੀ ਰੇਹੜੀ ਅੱਗੇ ਕਰ ਲਓ ਤਾਂ ਇਹਨੂੰ ਅੱਗੇ ਲਿਆਓ, ਥੋੜਾ ਜਿਹਾ ਆਵਾਜ਼ ਕੱਟੀ ਜਾਂਦੀ।